ਤੇ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿ ਦਸਵਾਂ ਦਿਨ ਕਿਸਾਨ ਅੰਦੋਲਨ ਦਾ ਚੱਲ ਰਿਹਾ ਹੈ। ਬੀਤੇ ਕੱਲ ਕਾਫੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਸੀ, ਹਾਲਾਤ ਕਾਫੀ ਤਣਾਅਪੂਰਨ ਹੁੰਦੇ ਹੋਏ ਨਜ਼ਰ ਆ ਰਹੇ ਸੀ ਤੇ ਇਸ ਸਮੇਂ ਦਸਵੇਂ ਦਿਨ ਦੀਆਂ ਤਸਵੀਰਾਂ ਅਸੀਂ ਅਗਲੇ ਦਿਨ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਹਾਲਾਤ ਕੁਝ ਸੁਲਝੇ ਹੋਏ ਨਜ਼ਰ ਆ ਰਹੇ ਨੇ, ਸ਼ਾਂਤਮਈ ਢੰਗ ਦੇ ਨਾਲ ਇਹ ਪ੍ਰੋਟੈਸਟ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਸਮੇਂ ਸਵੇਰ ਦਾ ਸਮਾਂ ਹੈ, ਚਾਹ ਪਾਣੀ ਦਾ ਲੰਗਰ ਚੱਲ ਰਿਹਾ ਹੈ, ਚਾਹ ਦੇ ਨਾਲ ਮੱਠੀਆਂ ਗੁਲਗੁਲੇ ਦਾ ਲੰਗਰ ਚੱਲ ਰਿਹਾ ਹੈ ਤੇ ਇੱਥੋਂ ਦੇ ਜਿਹੜੇ ਲੰਗਰ ਲਗਾਉਣ ਵਾਲੇ ਲੰਗਰ ਦੀ ਸੇਵਾ ਕਰ ਰਹੇ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕਿੱਥੋਂ ਆਏ ਹੋ?
ਮੈਂ ਜਸਵਿੰਦਰ ਸਿੰਘ ਟਿਵਾਣਾ, ਬਲਾਕ ਪ੍ਰਧਾਨ ਡੇਰਾਬੱਸੀ, ਬੀ ਕੇ ਯੂ ਸਿੱਧੂਪੁਰ।
ਸਰ, ਕੱਲ ਜੇ ਆਪਾਂ ਹਾਲਾਤ ਦੇਖੀਏ ਤਾਂ ਕੱਲ ਦੇ ਹਾਲਾਤ ਕਾਫੀ ਖਰਾਬ ਨਜ਼ਰ ਆ ਰਹੇ ਸੀਗੇ। ਕੱਲ ਕਾਫੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਗੋਲੇ ਦਾਗੇ ਗਏ, ਰਬੜ ਦੀਆਂ ਗੋਲੀਆਂ ਦਾ ਇਸਤੇਮਾਲ ਕੀਤਾ, ਕਾਫੀ ਕਿਸਾਨ ਜ਼ਖਮੀ ਹੋਏ। ਕੱਲ ਦੇ ਹਾਲਾਤ ਕਿਹੋ ਜਿਹੇ ਸੀਗੇ ਤੇ ਅੱਜ ਹਾਲਾਤਾਂ ਦੇ ਵਿੱਚ ਕਿੰਨਾ ਕੁ ਫਰਕ ਲੱਗ ਰਿਹਾ?
ਦੇਖੋ, ਸਾਡੇ ਵੱਲੋਂ ਤਾਂ ਹਾਲਾਤ ਤੇ ਜਿਹੜੇ ਕਿਸਾਨਾਂ ਵੱਲੋਂ ਉਹ ਬਿਲਕੁਲ ਵੀ ਭਿਆਨਕ ਨਹੀਂ ਕੀਤੇ ਗਏ। ਅਸੀਂ ਤਾਂ ਸ਼ਾਂਤਮਈ ਸੀ, ਸ਼ਾਂਤਮਈ ਹੀ ਰਹਿਣਾ, ਸ਼ਾਂਤਮਈ ਹੀ ਰਹਿਣਗੇ। ਪਰ ਜੋ ਸਰਕਾਰਾਂ ਨੇ, ਹਰਿਆਣਾ ਸਰਕਾਰ ਨੇ ਸਾਡੇ ਉੱਤੇ ਗੋਲੇ ਸੁੱਟੇ ਨੇ, ਸਾਡੇ 'ਤੇ ਫਾਇਰਿੰਗ ਕੀਤੀ ਹੈ, ਉਹਦੀ ਬਹੁਤ ਹੀ ਘਿਨਾਉਣਾ ਕੰਮ ਕੀਤਾ ਸਰਕਾਰਾਂ ਨੇ। ਜਦ ਕਿ ਅਸੀਂ ਆਪਣੀਆਂ ਮੰਗਾਂ ਮੰਨਣ ਦੇ ਲਈ, ਮਨਵਾਉਣ ਦੇ ਲਈ ਦਿੱਲੀ ਜਾ ਰਹੇ ਸੀ। ਹਰ ਇੱਕ ਇਨਸਾਨ ਨੂੰ ਆਪਣੇ ਹੱਕ ਮੰਗਣ ਦਾ ਅਧਿਕਾਰ ਆ ਸਾਡੇ ਦੇਸ਼ ਦੇ ਵਿੱਚ, ਜੇ ਕਾਨੂੰਨੀ ਤੌਰ 'ਤੇ ਦੇਖੀਏ। ਪਰ ਮੈਂ ਸੋਚ ਰਿਹਾ ਵੀ ਕਾਨੂੰਨ ਤਾਂ ਇਹਨਾਂ ਨੇ, ਸਰਕਾਰਾਂ ਨੇ ਬਿਲਕੁਲ ਛਿੱਕੇ ਟੰਗ ਦਿੱਤੇ ਨੇ। ਕਾਨੂੰਨ ਨਾਮ ਦੀ ਤਾਂ ਕੋਈ ਇੱਥੇ ਚੀਜ਼ ਨਹੀਂ ਰਹੀ। ਇੱਥੇ ਤਾਂ ਜਿਹਦਾ ਜ਼ੋਰ ਹੈ, ਜਿਹਦੀ ਸਰਕਾਰ ਹੈ, ਉਹ ਕੁੱਟ ਕੇ ਭਾਵੇਂ ਜਨਤਾ ਨੂੰ ਜਿੱਧਰ ਨੂੰ ਮਰਜ਼ੀ ਕੱਟ ਕਰ ਲਏ। ਇਹਨਾਂ ਨੇ ਉਹ ਤਰੀਕਾ ਅਪਣਾਇਆ ਹੋਇਆ। ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇਹ ਕਿਸਾਨ ਹੈ, ਦੇਸ਼ ਦਾ ਮਜ਼ਦੂਰ ਹੈ, ਇਹ ਕਦੇ ਵੀ ਇਸ ਤਰ੍ਹਾਂ ਦਬਣ ਵਾਲਾ ਨਹੀਂ ਹੈ। ਆਪਣੇ ਹੱਕ ਮੰਗਦਾ ਰਹੇਗਾ। ਆਪਣੇ ਹੱਕ ਮੰਗਣ ਦੇ ਲਈ ਜੇ ਸਾਨੂੰ ਦਿੱਲੀ ਜਾਣਾ ਪਿਆ ਤਾਂ ਅਸੀਂ ਦਿੱਲੀ ਜਾ ਕੇ ਹੀ ਰਹਾਂਗੇ। ਹਾਂ, ਜਾਏਂਗੇ ਸ਼ਾਂਤਮਈ, ਅਸੀਂ ਕੋਈ ਕਿਸੇ ਤਰ੍ਹਾਂ ਦਾ ਦੰਗਾ ਪ੍ਰਸਾਦ ਨਹੀਂ ਕਰਾਂਗੇ।
ਸਰ, ਦੋ ਦਿਨ ਦਾ ਸਮਾਂ ਮੰਗਿਆ ਗਿਆ ਜਥੇਬੰਦੀਆਂ ਦੇ ਵੱਲੋਂ, ਕਹਿ ਰਹੇ ਨੇ ਕਿ ਆਪਾਂ ਰਣਨੀਤੀ ਉਲੀਕ ਰਹੇ ਹਾਂ, ਮੁੜ ਤੋਂ ਦਿੱਲੀ ਵੱਲ ਚਾਲੇ ਪਾਏ ਜਾਣਗੇ, ਮੁੜ ਬੈਰੀਕੇਡ ਪੱਟੇ ਜਾਣਗੇ। ਉਦੋਂ ਦੀ ਕਿਵੇਂ ਦੀ ਤਿਆਰੀ ਹੈ ਤੁਹਾਡੀ, ਆਪਣੇ ਪੱਧਰ ਤੇ ਕਿਹੋ ਜਿਹੀ ਤਿਆਰੀ ਕੀਤੀ ਹੋਈ ਹੈ, ਕਿਵੇਂ ਤੁਹਾਡੇ ਵੱਲੋਂ ਸਾਰੀ ਰਣਨੀਤੀ ਉਲੀਕੀ ਜਾਏਗੀ?
ਦੇਖੋ, ਸਾਡੇ ਕੋਲ ਤਿਆਰੀ ਸਾਰੇ ਤਰ੍ਹਾਂ ਦੀ ਆ, ਪਰ ਅਸੀਂ ਹਿੰਸਕ ਨਹੀਂ ਹੁੰਦੇ। ਜੋ ਸਾਡੇ ਲੀਡਰਾਂ ਨੇ ਸਾਨੂੰ ਕਿਹਾ ਵਾ ਵੀ ਅਸੀਂ ਹਿੰਸਕ ਨਹੀਂ ਹੋਣਾ, ਅਸੀਂ ਸ਼ਾਂਤਮਈ ਹੀ ਆਪਣਾ। ਪਹਿਲਾਂ ਦੇਖੋ, ਤੇਰਾਂ ਮਹੀਨੇ ਆਪਾਂ ਦਿੱਲੀ ਬੈਠੇ ਰਹੇ, ਸ਼ਾਂਤਮਈ ਬੈਠੇ ਰਹੇ, ਤਾਂ ਹੀ ਆਪਾਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਹਾਂ। ਹੁਣ ਵੀ ਅਸੀਂ ਜੇ ਆਪਣੀ ਮੰਗਾਂ ਇਹਨਾਂ ਨੂੰ ਪੂਰੀ ਕਰਾਵਾਂਗੇ ਤਾਂ ਹੀ ਕਰਾਵਾਂਗੇ ਜੇ ਆਪਾਂ ਸ਼ਾਂਤਮਈ ਤਰੀਕੇ ਨਾਲ ਆਪਣਾ ਧਰਨਾ ਪ੍ਰਦਰਸ਼ਨ ਕਰਦੇ ਰਹਾਂਗੇ ਔਰ ਸ਼ਾਂਤਮਈ ਹੀ ਰਹਾਂਗੇ।
ਸਰ, ਜੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ ਤਾਂ ਕੱਲ ਨੌਜਵਾਨਾਂ ਦੇ ਵਿੱਚ ਕਾਫੀ ਜੋਸ਼ ਸੀ, ਉਹਨਾਂ ਦੇ ਵੱਲੋਂ ਪੂਰੀ ਤਿਆਰੀ ਕੀਤੀ ਹੋਈ ਸੀ ਕਿ ਬੈਰੀਕੇਡ ਪੱਟ ਕੇ ਆਪਾਂ ਦਿੱਲੀ ਵੱਲ ਜਾਣਾ ਹੈ, ਆਪਾਂ ਹਰਿਆਣੇ 'ਚ ਦਾਖਲ ਹੋ ਜਾਣਾ ਹੈ ਕਿਸੇ ਤਰੀਕੇ। ਪਰ ਨੌਜਵਾਨਾਂ ਦੇ ਮਨਾਂ ਦੇ ਵਿੱਚ ਹੁਣ ਥੋੜਾ ਵੇਖਿਆ ਜਾ ਰਿਹਾ ਕਿ ਉਹ ਕਹਿ ਰਹੇ ਨੇ ਕਿ ਹੁਣ ਸਾਨੂੰ ਰੋਕਿਆ ਗਿਆ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਪਾਂ ਦੋ ਦਿਨ ਮੰਗਦੇ ਹਾਂ, ਰਣਨੀਤੀਆਂ ਉਲੀਕੀਆਂ ਜਾਣਗੀਆਂ। ਤਾਂ ਨੌਜਵਾਨਾਂ ਨੂੰ ਹੋਸ਼ ਦੇ ਵਿੱਚ ਰਹਿਣ ਦੇ ਲਈ ਵੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਸਾਡੇ ਲੀਡਰ ਸਾਹਿਬਾਨਾਂ ਨੇ ਇਸ ਕਰਕੇ ਨੌਜਵਾਨਾਂ ਨੂੰ ਰੋਕਿਆ ਕਿਉਂਕਿ ਆਪਾਂ ਉੱਥੇ ਖਨੌਰੀ ਬਾਰਡਰ 'ਤੇ ਦੇਖੋ, ਪੁਲਿਸ ਨੇ ਉੱਥੇ ਮੇਰਾ ਖਿਆਲ ਕਹਾ ਵੀ ਬਹੁਤ ਤਾਂ ਉੱਥੇ ਜ਼ਖਮੀ ਕਰਤੇ, ਇੱਕ ਉੱਥੇ ਨੌਜਵਾਨ ਮੁੰਡਾ ਵੀਹ ਬਾਈ ਸਾਲ ਦਾ ਸ਼ਹੀਦ ਕਰਤਾ ਉਹਤੇ ਗੋਲੀ ਮਾਰ ਕੇ। ਜੇ ਅਸੀਂ ਇੱਥੇ ਵੀ ਨੌਜਵਾਨਾਂ ਨੂੰ ਨਾ ਰੋਕਦੇ, ਇੱਥੇ ਵੀ ਉਹੀ ਹੋਣਾ ਤੀ, ਇੱਥੇ ਬਹੁਤ ਵੱਡਾ ਨੁਕਸਾਨ ਹੋਣਾ ਸੀ। ਤਾਂ ਫਿਰ ਇਹ ਲੋਕ ਜਾਂ ਸਰਕਾਰਾਂ ਭਾਵੇਂ ਦੂਸਰੀ ਜਿਹੜੇ ਸਾਡੇ ਵਿਰੋਧੀ ਨੇ, ਉਹ ਕਹਿੰਦੇ ਇਹਨਾਂ ਨੇ ਇੱਥੇ ਮੁੰਡੇ ਮਰਾਤੇ। ਦੇਖੋ, ਅਸੀਂ ਕਿਸੇ ਦਾ ਮੁੰਡਾ ਨਹੀਂ ਮਰਾਉਣਾ, ਅਸੀਂ ਸ਼ਾਂਤਮਈ ਹੀ ਆਪਣਾ ਧਰਨਾ ਪ੍ਰਦਰਸ਼ਨ ਕਰਨਾ ਹੈ। ਔਰ ਇਹਨਾਂ ਮੁੰਡਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਅਸੀਂ ਸ਼ਾਂਤ ਰਹਿਣਾ ਹੈ, ਸ਼ਾਂਤ ਰਹਿ ਕੇ ਹੀ ਆਪਾਂ ਜਿੱਤਣਾ ਹੈ। ਸਰਕਾਰਾਂ ਦੇ ਨਾਲ ਕਦੀ ਡੰਡੇ ਸੋਟਿਆਂ ਦੇ ਨਾਲ ਲੜਾਈ ਨਹੀਂ ਲੜੀ ਜਾ ਸਕਦੀ। ਆਪਾਂ ਸ਼ਾਂਤ ਰਹਿ ਕੇ ਹੀ ਲੜਾਈ ਲੜਾਂਗੇ ਔਰ ਸਰਕਾਰਾਂ ਨੂੰ ਆਪਾਂ ਡੇਗਾਂਗੇ, ਸਰਕਾਰਾਂ ਨੂੰ ਡੇਗਾਂਗੇ, ਆਪਣੀਆਂ ਮੰਗਾਂ ਮਨਵਾਵਾਂਗੇ। ਇਹ ਅਸੀਂ ਇਸ 'ਤੇ ਪੂਰੇ ਸਥਿਰ ਹਾਂ ਔਰ ਕਾਇਮ ਹੈ।
ਸਰ, ਦੋ ਦਿਨ ਦਾ ਸਮਾਂ ਹੈ, ਦੋ ਦਿਨ ਬਾਅਦ ਮੁੜ ਤੋਂ ਦਿੱਲੀ ਵੱਲ ਚਾਲੇ ਪਾਏ ਜਾਣੇ। ਹੋਰ ਜਥੇਬੰਦੀਆਂ ਵੀ ਤੁਹਾਡੇ ਨਾਲ ਸ਼ਾਮਲ ਹੋ ਰਹੀਆਂ ਨੇ, ਹੋਰ ਲੋਕ ਵੀ ਕਿਸਾਨ ਜਿਹੜੇ ਨੇ ਆਪਣੇ ਪਿੰਡਾਂ 'ਚ ਉੱਠ ਕੇ ਇੱਥੇ ਆ ਰਹੇ ਨੇ। ਪਿੰਡਾਂ ਦੇ ਵਿੱਚ ਕਿੱਦਾਂ ਦੀ ਤਿਆਰੀ ਲੱਗ ਰਹੀ ਹੈ? ਕਦੋਂ ਤੋਂ ਕਿਸਾਨ ਇੱਥੇ ਪਹੁੰਚਣਾ ਸ਼ੁਰੂ ਹੋਰ ਹੋ ਜਾਣਗੇ? ਜੇ ਕਾਫਲਾ ਕਾਫੀ ਲੰਬਾ ਹੀ, ਕੱਲ ਵੀ ਕੱਲ ਤਾਂ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਇੱਥੇ ਵੇਖੇ ਜਾ ਰਹੇ ਸੀ, ਅੱਜ ਥੋੜਾ ਘੱਟ ਉੱਥੇ ਦੇਖਿਆ ਜਾ ਰਿਹਾ ਹੈ।
ਨਹੀਂ, ਕੱਲ ਅਸੀਂ ਸਾਡੇ ਲੀਡਰ ਸਾਹਿਬਾਨਾਂ ਨੇ ਕਾਲ ਦਿੱਤੀ ਹੋਈ ਸੀ ਵੀ ਅਸੀਂ ਅੱਜ ਜਾਣਾ। ਉਹ ਜਿਹੜੇ ਇੱਕ ਦਿਨ ਵਾਸਤੇ ਆਏ ਹੋਏ ਸੀ ਨਾ, ਕਿਸਾਨ ਲਾ ਲਓ, ਮਜ਼ਦੂਰ ਲਾ ਲਓ, ਨੌਜਵਾਨ ਲਾ ਲਓ, ਉਹਨਾਂ ਨੇ ਇੱਕ ਦਿਨ ਲਾ ਕੇ ਇੱਥੇ ਘਰ ਜਾਣਾ ਹੀ ਜਾਣਾ ਸੀ, ਉਹਨਾਂ ਨੇ ਆਪਣੇ ਕੰਮ ਵੀ ਕਰਨੇ ਸੀ। ਉਹ ਜੇ ਅਸੀਂ ਦੁਬਾਰਾ ਬੁਲਾਉਣਗੇ, ਉਹ ਦੁਬਾਰਾ ਫੇਰ ਆਉਣਗੇ, ਉਸ ਤੋਂ ਬਾਅਦ ਚੜ੍ਹ ਕੇ ਆਉਣਗੇ। ਪਰ ਜਦੋਂ ਵੀ ਸਾਡੇ ਲੀਡਰ ਸਾਹਿਬਾਨ ਸਾਨੂੰ ਕਾਲ ਦੇਣਗੇ ਅੱਗੇ ਜਾਣ ਦੀ, ਅਸੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਕੱਲ੍ਹ ਜਾਵਾਂਗੇ, ਪਰਸੋਂ ਜਾਵਾਂਗੇ। ਇਹ ਤਾਂ ਜਦੋਂ ਸਾਡੇ ਲੀਡਰ ਸਾਹਿਬਾਨ ਕਹਿਣਗੇ ਉਦੋਂ ਜਾਣਗੇ, ਅਸੀਂ ਉਹਨਾਂ ਦੇ ਕਾਲ ਤੇ ਉੱਪਰ ਫੁੱਲ ਚੜਾਵਾਂਗੇ।
ਸਰ, ਤੁਸੀਂ ਪਿੰਡੋਂ ਆਪਣੇ ਲੰਗਰ ਬਣਾ ਕੇ ਆਏ ਹੋ, ਲੰਗਰ ਉਦਾਂ ਹੀ ਚੱਲ ਰਿਹਾ। ਕੱਲ ਵੀ ਅਸੀਂ ਦੇਖ ਰਹੇ ਸੀ, ਕੱਲ ਵੀ ਲੰਗਰ ਉਦਾਂ ਹੀ ਚੱਲ ਰਿਹਾ ਸੀ। ਕਿੰਨਾ ਸਮਾਂ ਹੋ ਚੁੱਕਿਆ ਤੁਸੀਂ ਰੋਜ਼ ਇੱਥੇ ਆ ਰਹੇ ਹੋ?
ਅਸੀਂ ਤਾਂ ਤੁਸੀਂ ਦੇਖ ਲਓ ਤੇਰਾਂ ਤਰੀਕ ਦੇ ਆ, ਮੈਂ ਤਾਂ ਇੱਕ ਵੀ ਰਾਤ ਘਰ ਨਹੀਂ ਗਿਆ, ਇੱਥੇ ਹੀ ਆ। ਔਰ ਮੇਰਾ ਫਰਜ਼ ਵੀ ਬਣਦਾ, ਮੈਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਮੈਂ ਜਦੋਂ ਤੱਕ ਇਹ ਸੰਘਰਸ਼ ਚੱਲੇਗਾ ਮੈਂ ਇੱਕ ਵੀ ਰਾਤ ਆਪਣੇ ਘਰ ਨਹੀਂ ਲਾਊਂਗਾ, ਇੱਥੇ ਹੀ ਲਾਊਂਗਾ। ਹਾਂਜੀ, ਮੈਂ ਤਾਂ ਆਪਣੇ ਜਿੰਨੇ ਵੀ ਬਲਾਕ ਦੇ ਮੇਰੀ ਵੀਹ ਟਰਾਲੀਆਂ ਹੋਣੀ ਇੱਥੇ ਆਈ ਵੀ ਡੇਰਾਬੱਸੀ ਬਲਾਕ ਦੀ ਸਿੱਧੂਪੁਰ ਜਥੇਬੰਦੀ ਦੀ, ਸਾਰੇ ਦੇ ਸਾਰੇ ਇੱਥੇ ਹੀ ਨੇ। ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਕੋਈ ਚਲਿਆ ਜਾਂਦਾ, ਫੇਰ ਆ ਜਾਂਦਾ। ਹਾਂਜੀ।
ਸਰ, ਤੁਹਾਡੇ ਪਿੰਡ ਦੇ ਵਿੱਚ ਕਿਹੋ ਜਿਹੀ ਤਿਆਰੀ ਹੈ? ਕਿਉਂਕਿ ਪਿੰਡਾਂ ਦੇ ਵਿੱਚ ਲੰਗਰ ਵੀ ਤਿਆਰ ਕੀਤੇ ਜਾ ਰਹੇ ਹੈ, ਲੰਗਰ ਵੀ ਇੱਥੇ ਪਹੁੰਚ ਰਹੇ ਨੇ। ਕਿੰਨੇ ਮਹੀਨੇ ਦਾ ਰਾਸ਼ਨ ਇੱਥੇ ਪਹੁੰਚਿਆ ਹੋਇਆ ਤੇ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਤਿਆਰੀ ਹੋਈ ਹੈ?
ਦੇਖੋ, ਮੈਂ ਆਪਣੇ ਇਕੱਲੇ ਪਿੰਡ ਦੀ ਗੱਲ ਨਹੀਂ ਕਰੂੰਗਾ, ਮੈਂ ਆਪਣੇ ਡੇਰਾਬੱਸੀ ਬਲਾਕ ਦੀ ਗੱਲ ਕਰੂੰਗਾ। ਮੇਰੇ ਡੇਰਾਬੱਸੀ ਬਲਾਕ ਤੋਂ ਘੱਟੋ ਘੱਟ ਦਸ ਪਿੰਡਾਂ ਵਿੱਚੋਂ ਇੱਥੋਂ ਡੇਲੀ ਲੰਗਰ ਆ ਰਿਹਾ, ਬਦਲ ਬਦਲ ਕੇ ਦਸ ਪਿੰਡਾਂ ਵਿੱਚੋਂ ਡੇਲੀ ਲੰਗਰ ਬਣ ਕੇ ਆ ਰਿਹਾ, ਚਾਹ ਦੇ ਲੰਗਰ, ਦੁੱਧ ਕਾਫੀ ਆ ਰਿਹਾ। ਸਾਰੀ ਸੰਗਤਾਂ ਜਿਹੜੀ ਇਹ ਨੇੜੇ ਦੀ ਸੰਗਤ ਆ, ਇਹ ਡੇਲੀ ਆਉਂਦੀ ਆ। ਜਿਹੜੇ ਨੇੜੇ ਦੇ ਜ਼ਿਲ੍ਹੇ ਲਾ ਲਓ ਆਪਾਂ, ਮੋਹਾਲੀ ਜ਼ਿਲ੍ਹਾ ਲਾ ਲਓ, ਰਾਜਪੁਰਾ ਪਟਿਆਲਾ ਲਾ ਲਓ, ਇੱਧਰ ਇਹ ਸਾਰੀ ਸੰਗਤਾਂ ਡੇਲੀ ਆਉਂਦੀਆਂ। ਕੁਝ ਸੰਗਤਾਂ ਡੇਲੀ ਰਾਤ ਨੂੰ ਚਲੀ ਜਾਂਦੀਆਂ। ਇਸ ਕਰਕੇ ਆਪਾਂ ਨੂੰ ਲੱਗਦਾ ਵੀ ਇਹ ਚਲੇ ਗਏ, ਚਲੇ ਨਹੀਂ ਗਏ, ਦੁਬਾਰਾ ਫੇਰ ਤੁਸੀਂ ਦੇਖਦੇ ਰਹੋ ਬਾਰਾਂ ਵਜੇ ਤੱਕ ਇੱਥੇ ਫੇਰ ਇਕੱਠ ਹੋਈ ਹੋ ਜਾਣਾ।
ਠੀਕ ਹੈ।
ਹਾਂਜੀ।
ਤਾਂ ਕਿਸਾਨ ਆਗੂ ਮੌਜੂਦ ਸੀਗੇ ਤੇ ਇਹਨਾਂ ਦਾ ਕਹਿਣਾ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਇਕੱਠ ਮੁੜ ਤੋਂ ਭਰਵਾਂ ਨਜ਼ਰ ਆਵੇਗਾ, ਜਿਵੇਂ ਕੱਲ ਕਾਫੀ ਇਕੱਠ ਨਜ਼ਰ ਆ ਰਿਹਾ ਸੀਗਾ, ਕਿਉਂਕਿ ਕੱਲ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੂਚ ਦਾ ਐਲਾਨ ਕੀਤਾ ਹੋਇਆ ਸੀ ਤੇ ਹੁਣ ਜਥੇਬੰਦੀਆਂ ਨੇ ਦੋ ਦਿਨ ਦਾ ਸਮਾਂ ਮੰਗਿਆ, ਰਣਨੀਤੀ ਉਲੀਕੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋ ਦਿਨਾਂ ਬਾਅਦ ਮੁੜ ਤੋਂ ਦਿੱਲੀ ਵੱਲ ਚਾਲੇ ਪਾਏ ਜਾਣਗੇ, ਮੁੜ ਤੋਂ ਬੈਰੀਕੇਡ ਜਿਹੜੇ ਨੇ ਟੱਪੇ ਜਾਣਗੇ। ਕੈਮਰਾਮੈਨ ਤਰੁਣ ਦੇ ਨਾਲ ਅੰਸ਼ ਡੱਡਾ, Punjab bulletin, Shambhu border.